ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਗਾਇਸ, ਅੱਜ ਦੀ ਸਾਡੀ ਰੈਸਪੀ ਹੈਗੀ ਜੀ, ਆਪਾਂ ਲੱਗੇ ਆ ਪਾਲਕ ਵਾਲੇ ਪਕੌੜੇ ਬਣਾਉਣ ਤੇ ਵਲੌਗ ਨਾਲ ਜੁੜੇ ਰਹੋ ਤੇ ਵਲੌਗ ਮਿਸ ਨਾ ਕਰਿਓ ਤੇ ਮਿਲਦੇ ਹਾਂ ਜੀ ਤੁਹਾਨੂੰ ਰੈਸਪੀ ਦੇ ਨਾਲ। ਤੇ ਆਪਾਂ ਲੱਗੇ ਰੈਸਪੀ ਸ਼ੁਰੂ ਕਰਨ। ਤਿੰਨ ਗੰਢੇ, ਦੋ ਆਲੂ ਤੇ ਆ ਇੰਨੀ ਕੁ ਪਾਲਕ ਲੈ ਲਈ ਬਾਹਰੋਂ ਆਪਣੀ ਥੋੜ੍ਹੀ ਜਿਹੀ ਘਰ ਦੀ। ਤੇ ਆ ਮੰਮੀ ਲੱਗ ਪਈ ਰੈਸਪੀ ਬਣਾਉਣ ਤੇ ਅੱਜ ਪਾਲਕ ਵਾਲੇ ਪਕੌੜੇ ਬਣਾਉਣੇ।
ਹੈਲੋ ਗਾਇਸ, ਮੈਂ ਨਾ ਤੇਲ ਪਾ ਦਿੱਤਾ ਕੜਾਹੀ ਵਿੱਚ, ਇਹ ਲੱਗੀ ਪਕੌੜੇ ਬਣਾਉਣ। ਤੇ ਇੱਧਰ ਪਾਲਕ ਕੱਟ ਲਈ ਆ ਤੇ ਇੱਧਰ ਪਿਆਜ਼ ਵੀ ਕੱਟ ਲਏ, ਇੱਧਰ ਮਿਰਚਾਂ ਵੀ ਗ੍ਰਾਈਂਡ ਕਰ ਲਈ, ਬੇਸਣ ਮੈਂ ਕੱਢ ਕੇ ਰੱਖ ਲਿਆ। ਤੇ ਲੱਗੀ ਹੁਣ ਗਾਇਸ ਮੈਂ ਪਕੌੜੇ ਬਣਾਉਣ ਤੇ ਤੁਹਾਨੂੰ ਬਣਾਉਂਦੇ ਤੇ ਦਿਖਾਉਂਦੇ ਆ।
ਵੇਸਣ ਪਾ ਲਿਆ ਵਾ, ਆਹ ਵਾਲਾ ਵੇਸਣ ਹੀ। ਹੁਣ ਲੂਣ, ਹਰੀ ਮਿਰਚਾਂ ਤੇ ਆਹ ਆਲੂ ਇੱਦਾਂ ਲੰਬੇ ਲੰਬੇ ਤੇ ਲੂਣ।
ਇਹ ਪਕੌੜੇ ਬਣਾਉਂਦੇ ਰੋਬਨ ਨੂੰ ਨਾ ਲਾ ਜਿਹੜਾ
ਇਹ ਗਾਇਸ ਮੇਰਾ ਸਮਾਨ ਬਣਦਾ ਖਾਣ ਪੀਣ ਦਾ। ਆਹ ਵੀ ਮੰਮੀ ਪਾ ਲਏ ਵਿੱਚ। ਤੇ ਲੂਣ ਪਾਤਾ, ਹੁਣ ਮਸਾਲਾ ਜੀਰਾ ਨਹੀਂ ਪਾਉਣਾ। ਤੇ ਆਹ ਬਾਕੀ ਇੱਧਰ ਤੇਲ ਧਰਤਾ ਮੰਮੀ ਨੇ ਬੜੇ ਚਿਰ ਦਾ। ਇੱਧਰ ਮੇਰੇ ਪਕੌੜੇ ਬਣਦੇ ਪਏ ਆ। ਮਿਰਚਾਂ ਗ੍ਰਾਈਂਡ ਵੀ ਹੋ ਗਈਆਂ ਵਾ। ਜ਼ਿਆਦਾ ਪੈ ਗਿਆ। ਉਹ ਵਿੱਚ ਰਲਾਉਣਾ ਨਾ। ਗਾਇਸ, ਸਿੰਪਲ ਆਲੂ ਵਾਲੇ ਪਕੌੜੇ ਬਣਨ ਲੱਗੇ ਜੇ। ਤੇਲ ਹੋ ਗਿਆ ਗਰਮ, ਪਕੌੜੇ ਪੈਂਦੇ ਹੋਏ। ਗਾਇਸ, ਹੁਣ ਪਕਾ ਪੈ ਗਾਇਸ, ਆਲੂ ਵਿੱਚ ਪਾਤੇ ਮੰਮੀ ਨੇ। ਗਾਇਸ, ਮਿਲਦੇ ਤੁਹਾਨੂੰ ਬਾਅਦ ਚ। ਪਾ ਦਿੱਤੀ ਪਾਲਕ, ਹੁਣ ਪੈਣ ਲੱਗੇ ਗੰਢੇ। ਤੇ ਗਾਇਸ, ਹੁਣ ਪਾਲਕ ਵਾਲੇ ਲੱਗੇ ਪਕੌੜੇ ਬਣਨ। ਮੈਦਾ ਮੰਮੀ ਫੇਰ ਪਾਉਣਾ?
ਥੋੜਾ ਪਤਲਾ ਨਾ।
ਓਕੇ ਗਾਇਸ, ਜਦੋਂ ਪਤਲਾ ਹੋਵੇ ਥੋੜਾ ਮੈਦਾ ਪਾ ਸਕਦੇ ਹਾਂ ਇਹ 'ਚ।
ਮੈਦਾ ਨਹੀਂ ਭੈਣ ਜੀ, ਵੇਸਣ।
ਬੇਸਣ।
ਤੇ ਵਲੌਗ ਮਿਸ ਨਾ ਕਰਿਓ, ਵਲੌਗ ਨਾਲ ਜੁੜੇ ਰਹੋ। ਤੇ ਕੱਲ੍ਹ ਦਾ ਜਿਹੜਾ ਸਮਾਨ ਸੀ ਨਾ ਪਨੀਰ ਟਿੱਕੇ ਦਾ ਬਚਿਆ, ਮਿਕਸ ਕਰਤਾ। ਲੂਣ ਨਾ ਜ਼ਿਆਦਾ ਕਰਾਰਾ ਹੋ ਜੇ, ਕੱਲ੍ਹ ਵਾਲੇ ਵਿੱਚ ਵੀ ਮਸਾਲਾ ਬੜਾ ਹੀ। ਮੰਮੀ ਨੇ ਪਾਲਕ ਵਾਲੇ ਪਕੌੜੇ ਪਾਉਂਦੇ ਵਾ, ਨਿਕਲਣ ਦੇ ਪਕੌੜੇ ਪਾਲਕ ਵਾਲੇ, ਵੇਖ ਸਕਦੇ ਜੋ। ਉਹ ਪਹਿਲਾਂ ਆਪਾਂ ਕੱਚੇ ਕਰਕੇ ਰੱਖ ਲਏ ਵਾ, ਕਿਉਂਕਿ ਉਹ ਦੂਜੀ ਕੜਾਹੀ 'ਚ ਨਾ ਅਸਲ 'ਚ ਬਣ ਨਹੀਂ ਦੇ ਸੀ, ਭਾਰੀ ਜ਼ਿਆਦੀ ਆ ਇਹ ਭਰਤੇ ਦੀ ਜਿਹੜੀ ਹੌਲੀ ਆ। ਹੋ ਗਏ ਬਣ ਕੇ ਰੈਡੀ ਗਾਇਸ, ਮਿਲਦੇ ਖਾ ਪੀ ਕੇ।